ਕੈਨੇਡੀਅਨ ਖਬਰਨਾਮਾ ਦੇ ਵਿੱਚ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼ ਨਿਕਲ ਕੇ ਆ ਰਹੀ ਹੈ। 28 ਅਗਸਤ ਤੋਂ ਵਿਜ਼ਟਰ ਵੀਜ਼ਾ ਤੇ ਕੈਨੇਡਾ ਵਿੱਚ ਅਸਥਾਈ ਨਿਵਾਸੀਆਂ ਨੂੰ ਕੈਨੇਡਾ ਦੇ ਅੰਦਰ ਵਰਕ ਪਰਮਿਟ ਅਰਜ਼ੀ ਦੇਣ ਦੀ ਇਜਾਜ਼ਤ ਬਿਲਕੁਲ ਵੀ ਨਹੀਂ ਹੈ। ਇਹ ਨੀਤੀ ਅਗਸਤ 2020 ਵਿੱਚ ਕੈਨੇਡਾ ਦੇ ਅੰਦਰ ਉਹਨਾਂ ਸੈਲਾਨੀਆਂ ਦੀ ਸਹਾਇਤਾ ਲਈ ਪੇਸ਼ ਕੀਤੀ ਗਈ ਸੀ ਜੋ ਕੋਵਿਡ-19 ਮਹਾਮਾਰੀ ਨਾਲ ਸੰਬੰਧਿਤ ਬਾਰਡਰ ਬੰਦ ਹੋਣ ਕਾਰਨ ਘਰ ਵਾਪਸੀ ਨਹੀਂ ਆ ਸਕੇ। ਪਾਲਿਸੀ ਦੇ ਤਹਿਤ ਉਹ ਕੈਨੇਡਾ ਛੱਡਣ ਤੋਂ ਬਿਨਾਂ ਵਰਕ ਪਰਮਿਟ ਲਈ ਅਰਜ਼ੀ ਦੇ ਸਕਦੇ ਹਨ। ਇਸ ਤੋਂ ਇਲਾਵਾ ਕੋਈ ਵੀ ਵਿਅਕਤੀ ਜਿਸ ਨੇ ਪਿਛਲੇ 12 ਮਹੀਨਿਆਂ ਦੇ ਅੰਦਰ ਵਰਕ ਪਰਮਿਟ ਪ੍ਰਾਪਤ ਕੀਤਾ ਸੀ ਪਰ ਆਪਣੀ immigration ਸਥਿਤੀ ਨੂੰ ਵਿਜ਼ਟਰ ਵਿੱਚ ਬਦਲ ਦਿੱਤਾ ਸੀ, ਉਹ ਆਪਣੀ ਨਵੀਂ ਵਰਕ ਪਰਮਿਟ ਅਰਜ਼ੀ ਤੇ ਫੈਸਲੇ ਦੀ ਉਡੀਕ ਕਰਦੇ ਹੋਏ ਕੈਨੇਡਾ ਵਿੱਚ ਕਾਨੂੰਨੀ ਤੌਰ ਤੇ ਕੰਮ ਕਰਨ ਦੇ ਯੋਗ ਬਣ ਗਿਆ ਸੀ। ਸ਼ੁਰੂ ਵਿੱਚ ਨੀਤੀ ਦੀ ਮਿਆਦ 28 ਫਰਵਰੀ 2025 ਨੂੰ ਸਮਾਪਤ ਹੋਣੀ ਸੀ। ਹਾਲਾਂਕਿ Immigration Refugee and Citizenship Canada IRCC ਦਾ ਕਹਿਣਾ ਹੈ ਕਿ ਉਹ ਕੈਨੇਡਾ ਵਿੱਚ ਅਸਥਾਈ ਨਿਵਾਸੀਆਂ ਦੀ ਸੰਖਿਆ ਨੂੰ ਮੁੜ ਸਨਮਾਨਿਤ ਕਰਨ ਅਤੇ ਸਾਡੇ ਸਮੁੱਚੇ ਯਤਨ ਦੇ ਹਿੱਸੇ ਨੂੰ ਹੁਣ ਨੀਤੀ ਨੂੰ ਖਤਮ ਕਰ ਰਿਹਾ ਅਤੇ immigration ਪ੍ਰਣਾਲੀ ਦੀ ਅਖੰਡਤਾ ਨੂੰ ਸੁਰੱਖਿਅਤ ਰੱਖ ਰਿਹਾ ਹੈ। ਵਿਭਾਗ ਦਾ ਕਹਿਣਾ ਹੈ ਕਿ ਨੀਤੀ ਦੇ ਤਹਿਤ 28 ਅਗਸਤ ਤੋਂ ਪਹਿਲਾਂ ਜਮ੍ਹਾਂ ਕਰਵਾਈਆਂ ਗਈਆਂ ਅਰਜ਼ੀਆਂ ਤੇ ਕਾਰਵਾਈ ਹੁੰਦੀ ਰਹੇਗੀ। ਉੱਥੇ ਦੱਸ ਦਈਏ ਕਿ ਮਾੜੇ ਕਲਾਕਾਰਾਂ ਦੇ ਵੀ ਕਾਰਵਾਈ, ਜਿੱਥੇ ਇੱਕ ਵੱਡਾ ਇਸ ਵਕਤ ਦਾ ਜੋ ਰਿਜ਼ਲਟ ਨਿਕਲ ਕੇ ਆ ਰਿਹਾ, ਉਸ ਵਿੱਚ ਦੱਸਿਆ ਜਾ ਰਿਹਾ ਕਿ IRCC ਦਾ ਕਹਿਣਾ ਹੈ ਕਿ ਸ਼ੁਰੂਆਤੀ ਰੋਲ ਬੈਕ ਦਾ ਹਿੱਸਾ ਹੋਣ ਇਹ ਜਾਣੂ ਕਰਵਾਇਆ ਗਿਆ ਕਿ ਬੁਰੇ ਐਕਟਰਸ ਵਿਦੇਸ਼ੀ ਨਾਗਰਿਕਾਂ ਨੂੰ ਬਿਨਾਂ ਅਧਿਕਾਰ ਦੇ ਕੈਨੇਡਾ ਵਿੱਚ ਕੰਮ ਕਰਨ ਲਈ ਗੁੰਮਰਾਹ ਕਰਨ ਲਈ ਵੀ ਨੀਤੀ ਵਜੋਂ ਵਰਤ ਰਹੇ ਸਨ। ਇਹ ਵਿਆਪਕ immigration ਧੋਖਾਧੜੀ ਦਾ ਮੁਕਾਬਲਾ ਕਰਨ ਦੇ ਨਾਲ-ਨਾਲ ਅਸਥਾਈ ਨਿਵਾਸ ਪੱਧਰ ਨੂੰ ਵੀ ਘਟਾਉਣ ਲਈ ਵਿਭਾਗ ਦੇ ਚੱਲ ਰਹੇ ਯਤਨਾਂ ਨਾਲ ਸੰਬੰਧ ਰੱਖਦਾ ਹੈ। ਉਦਾਹਰਨ ਦੇ ਲਈ ਪਿਛਲੇ ਸਾਲ 700 ਭਾਰਤੀ ਅੰਤਰਰਾਸ਼ਟਰੀ ਵਿਦਿਆਰਥੀ ਡਾਈਗਨੇਸ਼ਨ ਲਰਨਿੰਗ ਇੰਸਟੀਚਿਊਟ DLIS ਤੋਂ ਸਵੀਕ੍ਰਿਤ ਗਲਤ ਪੱਤਰਾਂ ਕਾਰਨ ਕੈਨੇਡਾ ਵਿੱਚ ਪਾਏ ਗਏ ਸਨ। ਉਹਨਾਂ ਵਿੱਚੋਂ ਬਹੁਤ ਸਾਰੇ ਇਸ ਗੱਲ ਤੋਂ ਅਣਜਾਣ ਸਨ ਕਿ ਉਹਨਾਂ ਦੀਆਂ ਚਿੱਠੀਆਂ ਅਸਲੀ ਨਹੀਂ ਸਨ। ਜਵਾਬ ਵਿੱਚ IRCC ਇਹ ਮੰਗ ਕਰ ਰਿਹਾ ਕਿ DLI ਅੰਤਰਰਾਸ਼ਟਰੀ ਵਿਦਿਆਰਥੀਆਂ ਦੀਆਂ ਅਰਜ਼ੀਆਂ ਪ੍ਰਾਪਤ ਕਰਨ ਦੇ 10 ਦਿਨਾਂ ਦੇ ਅੰਦਰ ਸਾਰੇ ਸਵੀਕ੍ਰਿਤ ਪੱਤਰਾਂ ਦੀ ਪੁਸ਼ਟੀ ਕਰਨ। ਇਸ ਨੇ ਅਗਲੇ 2 ਸਾਲਾਂ ਲਈ ਕੈਨੇਡਾ ਵਿੱਚ ਸਵੀਕਾਰ ਕੀਤੇ ਜਾਣ ਵਾਲੇ ਅੰਤਰਰਾਸ਼ਟਰੀ ਵਿਦਿਆਰਥੀ ਦੀ ਗਿਣਤੀ ਨੂੰ ਸੀਮਤ ਕਰ ਦਿੱਤਾ ਸੀ। ਕੁਝ ਸੈਲਾਨੀਆਂ ਨੂੰ ਵਰਕ ਪਰਮਿਟ ਲਈ ਅਪਲਾਈ ਕਰਨ ਦੀ ਇਜਾਜ਼ਤ ਦੇਣ ਵਾਲੀ ਨੀਤੀ ਦਾ ਅੰਤ ਕੈਨੇਡਾ ਨੇ ਅਸਥਾਈ ਵਿਦੇਸ਼ੀ ਕਾਮਿਆਂ ਦੇ ਪੱਧਰ ਨੂੰ ਘਟਾਉਣ ਦੇ ਉਦੇਸ਼ ਨਾਲ ਵੱਡੇ ਬਦਲਾਅ ਦੇ ਇੱਕ ਹਫ਼ਤੇ ਦੌਰਾਨ ਆਇਆ। 26 ਅਗਸਤ ਨੂੰ ਵਿਭਾਗ ਨੇ ਘੋਸ਼ਣਾ ਕੀਤੀ ਹੈ ਕਿ 26 ਸਤੰਬਰ 2024 ਤੋਂ ਅਸਥਾਈ ਵਿਦੇਸ਼ੀ ਵਰਕਰ ਪ੍ਰੋਗਰਾਮ TFWP ਦੀ ਘੱਟ ਵੇਵਜ਼ ਸਟੀਮ ਦੇ ਅਧੀਨ ਕੁਝ ਬਿਨੈਕਾਰਾਂ ਲਈ ਲੇਬਰ ਮਾਰਕੀਟ ਪ੍ਰਭਾਵ ਮੁਲਾਂਕਣ LMI ਅਰਜ਼ੀਆਂ ਦੀ ਪ੍ਰਤੀਕਿਰਿਆ ਨੂੰ ਰੋਕ ਦੇਵੇਗਾ। ਇਸ ਨਾਲ ਬਿਨੈਕਾਰ ਨੂੰ ਪ੍ਰਭਾਵਿਤ ਹੋਣਗੇ।
6% ਜਾਂ ਵੱਧ ਦੀ ਬੇਰੁਜ਼ਗਾਰੀ ਦਰ ਨਾਲ ਜਨਗਣਨਾ ਮੈਟਰੋਪੋਲੀਟਨ ਖੇਤਰਾਂ ਦੇ ਵਿੱਚ IRCC ਨੇ ਵਿਦੇਸ਼ੀ ਕਾਮਿਆਂ ਦੀ ਗਿਣਤੀ ਤੇ ਪਾਬੰਦੀ ਦਾ ਵੀ ਐਲਾਨ ਕੀਤਾ, ਜਿਨ੍ਹਾਂ ਨੂੰ ਕੈਨੇਡਾ ਵਿੱਚ ਰੁਜ਼ਗਾਰਦਾਤਾਵਾਂ ਉਹਨਾਂ ਦੇ ਕੁੱਲ ਕਾਰਜਬਲ ਦਾ 10% ਦੇ ਅਧੀਨ ਰੱਖ ਸਕਦੇ ਨੇ ਅਤੇ ਇਹ ਇੱਕ ਘੱਟ ਉਜਾਰਤ ਵਾਲੀ ਧਾਰਾ ਵਿੱਚ ਕਾਮਿਆਂ ਦੇ ਰੁਜ਼ਗਾਰ ਦੇ ਅਧਿਕਤਮ ਮਿਆਦ 1 ਸਾਲ ਦੀ ਘਟਾ ਦਿੱਤੀ ਜਾਵੇਗੀ। ਇਹ ਉਪਰੋਕਤ ਤਬਦੀਲੀਆਂ ਅੱਜ ਦੀ ਘੋਸ਼ਣਾ ਦੇ ਸਨਮਾਨ 'ਚ ਨੇ ਤੇ ਜਿਸ ਵਿੱਚ ਬਹੁਤ ਸਾਰੇ ਮਹਾਮਾਰੀ ਯੁੱਧ ਦੀਆਂ immigration ਨੀਤੀਆਂ ਨੂੰ ਰੋਲ ਬੈਕ ਦੀ ਨੁਮਾਇੰਦਗੀ ਕਰਦੇ, ਜੋ ਉਸ ਸਮੇਂ ਮਜ਼ਦੂਰਾਂ ਦੀਆਂ ਲੋੜਾਂ ਨਾਲ ਨਜਿੱਠਣ ਲਈ ਕੈਨੇਡਾ ਸਰਕਾਰ ਦੁਆਰਾ ਚਲਾਈਆਂ ਗਈਆਂ ਲਾਗੂ ਨੀਤੀਆਂ। ਉਦਾਹਰਨ ਦੇ ਲਈ, ਮਹਾਮਾਰੀ ਦੇ ਦੌਰਾਨ IRCC ਜਿੱਥੇ ਇੱਕ ਵੱਡਾ ESDC ਦੇ ਸਹਿਯੋਗ ਦੇ ਨਾਲ ਇੱਕ ਅਸਥਾਈ ਨੀਤੀ ਪੇਸ਼ ਕੀਤੀਆਂ, ਜਿਸ ਨਾਲ ਕੈਨੇਡਾ ਕਾਮਿਆਂ ਨੂੰ ਜਿੱਥੇ TFWP ਦੀ ਘੱਟ ਵੇਵਸ ਦੁਆਰਾ ਆਪਣੇ ਕਰਮਚਾਰੀਆਂ ਤੇ 30% ਤੱਕ ਦੀ ਭਰਤੀ ਕਰਨ ਦੀ ਇਜਾਜ਼ਤ ਦਿੱਤੀ ਗਈ ਸੀ ਅਤੇ ਇੱਕ LMI ਦੀ ਵੈਧ ਮਿਆਦ 12 ਮਹੀਨੇ ਤੱਕ ਵਧਾਉਣ ਲਈ। ਅਤੇ IRC ਤੇ ESDC ਨੇ ਪਿਛਲੇ ਮਈ ਵਿੱਚ ਰੋਜ਼ਗਾਰ ਮੰਤਰੀ ਰੈਡੀ ਤੇ immigration ਮੰਤਰੀ ਮਾਰਕ ਮਿਲਰ ਦੁਆਰਾ ਆਯੋਜਿਤ ਇੱਕ ਸਾਂਝੀ ਪ੍ਰੈਸ ਕਾਨਫਰੰਸ ਤੋਂ ਬਾਅਦ ਇਹ ਮਹਾਮਾਰੀ ਯੁੱਧ ਨੀਤੀਆਂ ਨੂੰ ਰੱਦ ਕਰਨਾ ਸ਼ੁਰੂ ਕੀਤਾ। ਉਸੇ ਪ੍ਰੈਸ ਕਾਨਫਰੰਸ ਵਿੱਚ ਮੰਤਰੀ ਮਿਲਰ ਨੇ ਸਾਲਾਨਾ immigration ਪੱਧਰ ਯੋਜਨਾ ਵਿੱਚ ਅਸਥਾਈ ਨਿਵਾਸੀ ਪੱਧਰਾਂ ਨੂੰ ਇਤਿਹਾਸਕ ਸ਼ਾਮਲ ਕਰਨ ਦਾ ਐਲਾਨ ਕੀਤਾ। ਇਹ ਕੈਨੇਡੀਅਨ immigration ਦੇ ਇਤਿਹਾਸ ਵਿੱਚ ਪਹਿਲੀ ਵਾਰ ਸੀ। ਕੈਨੇਡਾ ਵਿੱਚ immigration ਇੱਕ ਮੁੱਖ ਵਿਸ਼ਾ ਬਣ ਗਿਆ। ਇਸ ਸਾਲ ਦੇ ਜ਼ਿਆਦਾਤਰ ਹਿੱਸੇ ਵਿੱਚ ਦੇਸ਼ ਦੇ ਅੰਦਰ ਅਸਥਾਈ ਨਿਵਾਸੀਆਂ ਦੇ ਪ੍ਰਬੰਧਨ ਅਤੇ ਪ੍ਰਬੰਧਨ ਨੂੰ ਘਟਾਉਣ ਦੇ ਨਾਲ ਸੰਬੰਧਿਤ ਘੋਸ਼ਣਾਵਾਂ ਦੇਖਣ ਨੂੰ ਮਿਲ ਰਹੀਆਂ ਨੇ। ਇਸ ਹਫ਼ਤੇ ਤੱਕ ਮੰਤਰੀ ਮਿਲਰ ਆਉਣ ਵਾਲੇ ਸਾਲਾਂ ਵਿੱਚ ਕੈਨੇਡਾ ਦੇ ਅੰਦਰ ਸਥਾਈ ਨਿਵਾਸ ਪੱਧਰ ਵਿੱਚ ਤਬਦੀਲੀਆਂ ਬਾਰੇ ਵਿਚਾਰ ਕਰਨ ਦੇ ਆਪਣੇ ਇਰਾਦੇ ਦਾ ਵੀ ਐਲਾਨ ਕਰ ਚੁੱਕੇ ਨੇ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਖਬਰ। ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ aajnewswala.com ਦੇ ਨਾਲ।